ਆ ਦੇਖੋ ਜੀ, ਇੱਥੇ ਸਾਰਾ ਗਰਾਊਂਡ ਕਟਿਆ ਹੋਇਆ ਸੀਗਾ। ਇਹ ਪਿਛਲੀ ਪੰਚਾਇਤ ਨੇ ਗਰਾਊਂਡ ਕੱਟਿਆ ਸੀਗਾ, ਵਿੱਚੇ ਮੰਡੀ ਸੀ, ਵਿੱਚੇ ਗਰਾਊਂਡ ਸੀਗਾ ਜੀ। ਇੱਥੇ ਗਰਾਊਂਡ ਦੇ ਵਿੱਚ ਬਕਾਇਦਾ ਟੋਏ ਪਾਤੇ, ਪੱਟਤਾ ਇਹ, ਠੀਕ ਹੈ ਜੀ। ਖੇਡ ਗਰਾਊਂਡ ਸੀ ਬੱਚਿਆਂ ਦਾ, ਲਵੇ ਲਵੇ ਮਿੱਟੀ ਚੱਕਤੀ ਜੀ, ਸਰਕਾਰੀ ਮਿੱਟੀ ਹੈ, ਚੱਕ ਚੱਕ ਵੇਚਤੀ ਇਹਨਾਂ ਨੇ, ਠੀਕ ਹੈ। ਗਰਾਊਂਡ ਦੇ ਵਿੱਚੋਂ ਮਿੱਟੀ ਵੇਚਤੀ ਚੱਕੀ, ਹੋਰ ਛੱਡੋ। ਪਿਛਲੇ ਛੇ ਮਹੀਨੇ ਤੋਂ ਅਸੀਂ ਕਹਿ ਰਹੇ ਜੀ ਇਹਨਾਂ ਨੂੰ ਵੀ ਭਰ ਦਿਓ, ਭਰ ਦਿਓ, ਠੀਕ ਹੈ ਜੀ, ਵੀ ਕਿਤੇ ਕੋਈ ਬੱਚਿਆਂ ਦਾ ਮਸਲਾ ਹੱਲ ਕਰ ਦਿਓ ਗਰਾਊਂਡ ਵਾਲਾ, ਕੋਈ ਮਸਲਾ ਨਹੀਂ ਹੱਲ ਹੋਇਆ। ਅਖੀਰ 'ਚ ਸਾਨੂੰ ਸਟੈਪ ਚੱਕਣਾ ਪੈ ਗਿਆ। ਤੁਹਾਡੇ ਸਾਹਮਣੇ ਜੀ ਸਾਰਾ ਟੋਏ ਪਾਏ ਪਏ ਨੇ। ਇਹ ਦੋ ਕਿੱਲਿਆਂ ਦਾ ਗਰਾਊਂਡ ਕੱਟਿਆ ਹੋਇਆ ਜੀ। ਉਧਰ ਪਿੱਛੇ ਵੀ ਦੇਖ ਸਕਦੇ ਹੋ ਤੁਸੀਂ, ਟੋਏ ਪੱਟੇ ਪਏ ਨੇ ਜੀ।
ਤਿੰਨ ਕਮਰੇ ਸਾਡੇ ਉੱਥੇ ਪਏ ਨੇ ਜੀ, ਅਜੇ ਤੱਕ ਜਿੰਮ ਨਹੀਂ ਆਈ।
ਇਹ ਪੂਰੇ ਦੋ ਕਿੱਲੇ ਕੱਟੇ ਹੋਏ ਨੇ ਜੀ ਗਰਾਊਂਡ ਦੇ। ਇਹ ਸਾਰਾ ਲਾ ਲਓ ਤੁਸੀਂ, ਤੁਹਾਡੇ ਸਾਹਮਣੇ ਜੀ ਸਾਰਾ ਇਹ।
ਸਾਰੇ ਟੇਸੇ ਟੋਏ ਟੋਏ ਪਾਰ ਕੇ ਨੇ। ਆ ਮੁੰਡੇ ਤੇ ਪੰਜ ਚਾਰ ਸਾਡੇ ਨਾਲ ਮਿਹਨਤ ਕਰਨ ਵਾਲੇ ਨੇ, ਇਹਨਾਂ ਦੀ ਭਵਿੱਖ ਖਤਮ ਹੋ ਗਈ।
ਬਿਨਾਂ ਪਰਮਿਸ਼ਨ ਤੋਂ ਜੀ, ਕਿਸੇ ਪ੍ਰਕਾਰ ਦਾ ਕੋਈ ਪਿੰਡ 'ਚ ਮਤਾ ਨਹੀਂ ਪਿਆ। ਕਿਸੇ ਵੀ ਬੰਦੇ ਨੂੰ ਪਤਾ ਹੋਵੇ ਜੀ ਵੀ ਇਹ ਅਸੀਂ ਪੱਟ ਰਹੇ ਹਾਂ, ਜਾਂ ਕੋਈ ਐਲਾਨ ਕਰਿਆ ਹੋਵੇ, ਜਾਂ ਪਿੰਡ ਨੂੰ ਕੋਈ ਗ੍ਰਾਮ ਸਭਾ ਕਰੀ ਹੋਵੇ, ਕੋਈ ਪੰਚਾਇਤ ਨੇ ਕਿਸੇ ਨੂੰ ਮੈਸੇਜ ਲਾਇਆ ਹੋਵੇ ਵੀ ਅਸੀਂ ਭਾਈ ਉਰੋਂ ਮਿੱਟੀ ਜਾਂ ਕੁਝ ਵੀ ਕਰ ਰਹੇ ਹਾਂ ਅਸੀਂ। ਉਲਟਾ ਜੀ ਕੋਈ ਕਹਿੰਦਾ ਜੀ ਹਜੇ ਉਹਨਾਂ ਕਹਿਣ ਦਾ ਮਤਲਬ ਵੀ ਉਹਨੂੰ ਧਮਕਾਉਂਦੇ ਨੇ।
ਕੌਣ ਇਹ ਮਿੱਟੀ ਕਿਹਨਾਂ ਵੱਲੋਂ ਪੱਟੀ ਗਈ ਹੈ?
ਮਿੱਟੀ ਇਹ ਜਿਹੜੀ ਹੁਣ ਪੰਚਾਇਤ ਹੈ ਜੀ ਸਾਡੀ, ਉਹਨੇ ਪੱਟੀ ਹੈ ਜੀ। ਇਹ ਇਹ ਛੇ ਮਹੀਨੇ ਪਹਿਲਾਂ ਪੱਟੀ ਹੈ ਜੀ ਇਹਨਾਂ ਨੇ। ਇਹ ਮੰਨ ਕੇ ਚਲੋ ਇਹ ਦੋ ਕਿੱਲਿਆਂ ਦਾ ਗਰਾਊਂਡ ਕਟਿਆ ਹੈ ਜੀ, ਇੱਕ ਕਿੱਲੇ 'ਚ ਮੰਡੀ ਆ ਗਈ, ਇੱਧਰ ਗਰਾਊਂਡ ਆ ਗਿਆ ਜੀ ਉਹ। ਤੇ ਮੰਨ ਕੇ ਚਲੋ ਪਿਛਲੇ ਛੇ ਮਹੀਨਿਆਂ ਤੋਂ ਪੱਟੀ ਗਈ ਹੈ। ਛੇ ਮਹੀਨਿਆਂ ਤੋਂ ਇਹਨਾਂ ਨੂੰ ਕਹਿ ਵੀ ਰਿਹਾ ਜੀ ਵੀ ਭਰ ਦਿਓ ਭਾਈ, ਇਹਨਾਂ ਨੂੰ ਭਰ ਦਿਓ। ਇਹਨਾਂ ਨੇ ਇਹੋ ਜਿਹਾ ਕੁਝ ਨਹੀਂ ਕਰਿਆ ਹੈਗਾ ਜੀ। ਜਦੋਂ ਅਖੀਰ 'ਚ ਕੋਈ ਹੈ ਜੀ।
ਸਰਪੰਚ ਨਾਲ ਗੱਲ ਨਹੀਂ ਕਰੀ?
ਸਰਪੰਚ ਨੂੰ ਬਥੇਰੇ ਮੁੰਡੇ ਭੇਜੇ ਨੇ ਜੀ, ਸਾਰੇ ਭੇਜੇ ਨੇ, ਸਭ ਦਾ ਮੈਸੇਜ ਲਵਾਇਆ ਕੱਲੇ ਕੱਲੇ ਬੱਚੇ ਦਾ, ਠੀਕ ਹੈ ਜੀ। ਦੇਖੋ ਦੇਖੋ ਕੀ ਹੈ ਵੀ ਦੇਖ ਸਰਕਾਰ ਦਾ ਮੁੱਦਾ ਕੀ ਹੈ ਵੀ ਯੁੱਧ ਨਸ਼ਿਆਂ ਵਿਰੋਧ, ਠੀਕ ਹੈ ਜੀ, ਚੱਲ ਰਿਹਾ।
ਬਈ।
ਵੀ ਤੁਸੀਂ ਦੱਸੋ ਮੈਨੂੰ ਕੀ ਕਰਨਗੇ ਯੁੱਧ ਨਸ਼ਿਆਂ ਵਿਰੋਧ? ਜੇ ਬੱਚਾ ਵਿਹਲਾ ਹੋਊਗਾ ਪਿੰਡ ਦੇ ਵਿੱਚ, ਵਿਹਲਾ ਨਸ਼ਿਆਂ ਤੇ ਹੀ ਲੱਗੂਗਾ ਨਾ। ਕੋਈ ਐਂ ਤਾਂ ਜੇ ਕੋਈ ਗਰਾਊਂਡ ਹੋਊਗਾ, ਕੋਈ ਖੇਡ ਹੋਊਗੀ, ਬੱਚਾ ਗੇਮ ਕਰੂਗਾ, ਠੀਕ ਹੈ ਜੀ। ਇਹਨਾਂ ਨੇ ਟੋਏ ਪੱਟਦੇ, ਠੀਕ ਹੈ ਜੀ। ਕਹਿਣ ਦਾ ਮਤਲਬ ਵੀ ਹੋਰ ਕਹਿਣ ਦਾ ਮਤਲਬ ਵੀ ਇਹਨਾਂ ਨੂੰ ਮੁਸ਼ਕਲਾਂ ਪੈਦਾ ਕਰਤੀਆਂ, ਕੋਈ ਹੱਲ ਨਹੀਂ ਕਰਿਆ ਇਹਨਾਂ ਦਾ, ਠੀਕ ਹੈ। ਹਰ ਬੰਦੇ ਦਾ ਮੈਸੇਜ ਪਹੁੰਚਾਇਆ ਉਹਨਾਂ ਨੂੰ ਵੀ ਭਾਈ ਇਹਦਾ ਹੱਲ ਕਰੋ, ਕੋਈ ਹੱਲ ਨਹੀਂ ਕਰਿਆ। ਅਖੀਰ ਜਾ ਕੇ ਸਟੈਪ ਚੱਕਣਾ ਪੈ ਗਿਆ ਜੀ, ਠੀਕ ਹੈ। ਇਹਨਾਂ ਦੀ ਐਪਲੀਕੇਸ਼ਨ ਦਿੱਤੀ ਹੈ ਬਕਾਇਦਾ, ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ ਜੀ। ਹਜੇ ਜਿਹੜੀ ਅਸੀਂ ਨੇ ਦਰਖਾਸਤ ਦਿੱਤੀ ਹੈ, ਉਹ ਇਹ ਚੱਕੀ ਫਿਰਦੇ ਨੇ, ਜਿਹੜੇ ਬੰਦੇ ਨੇ ਅਸੀਂ ਸਾਈਨ ਕਰਵਾ ਕੇ ਦੇ ਕੇ ਆਏ ਸੀਗੇ।
ਇਹ ਜਗ੍ਹਾ ਹੈ ਕਿਸ ਚੀਜ਼ ਦੀ?
ਇਹ ਸਾਡੀ ਪੰਚਾਇਤੀ ਜ਼ਮੀਨ ਹੈ ਜੀ ਇਹ।
ਹੂੰ।
ਇਹ ਸਾਡੇ ਪਿੰਡ ਦੀ ਸਰਕਾਰੀ ਜ਼ਮੀਨ ਹੈ, ਠੀਕ ਹੈ ਜੀ। ਸ਼ਾਮਲਾਟ ਕਹਿੰਦੇ ਨੇ ਜਿਹਨੂੰ।
ਉਰੇ ਕੀ ਕੱਟਿਆ ਗਿਆ ਸੀਗਾ ਇਹ?
ਇੱਥੇ ਮੰਨ ਕੇ ਚਲੋ ਦੋ ਕਿੱਲਿਆਂ 'ਚ ਪਿਛਲੀ ਪੰਚਾਇਤ ਨੇ ਦੋ ਕਿੱਲੇ ਕੱਟੇ ਸੀ, ਇੱਕ ਕਿੱਲਾ ਗਰਾਊਂਡ ਕੱਟਿਆ ਸੀਗਾ ਤੇ ਇੱਕ ਕਿੱਲੇ 'ਚ ਕੱਟੀ ਸੀ ਮੰਡੀ।
ਇਹ ਮਤੇ 'ਚ ਪਾਏ ਹੋਏ ਨੇ ਮਤੇ?
ਹਾਂਜੀ ਹਾਂ, ਮਤਾ ਪਿਆ ਹੈ ਜੀ ਪਿਛਲਾ। ਮਲਕੀਤ ਸਰਪੰਚ ਪਿਛਲੇ ਪਲਾਨ 'ਚ ਸੀਗਾ ਜੀ, ਉਹਦੇ ਨਾਲ ਸਾਰੀ ਗੱਲ ਹੋਈ ਹੈ। ਉਹ ਕਹਿੰਦਾ ਦੋ ਕਿੱਲੇ ਕੱਟੇ ਹੋਏ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਡੀਓ ਨਾਲ ਗੱਲ ਹੋਈ ਹੈ ਜੀ, ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ ਵੀ ਤੁਸੀਂ ਪਰਮਿਸ਼ਨ ਦਿੱਤੀ ਹੈ ਚੱਕਣ ਦੀ? ਸੈਕਟਰੀ ਸਾਹਿਬ ਨੇ ਸਾਰਾ ਕੁਝ ਇਹੋ ਜਿਹੀ ਗੱਲ ਨਹੀਂ ਕਰੀ, ਉਹ ਕਹਿੰਦੇ ਅਸੀਂ ਤਾਂ ਕੋਈ ਪਰਮਿਸ਼ਨ ਦਿੱਤੀ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਕੋਈ ਪਿੰਡ ਦੇ ਬੰਦੇ ਨੂੰ ਕਿਸੇ ਨੂੰ ਮੈਸੇਜ ਲਾਇਆ ਹੋਵੇ ਇਹਨਾਂ ਨੇ।
ਕਿੰਨੀ ਕੁ ਮਿੱਟੀ ਉਰੋਂ ਪੱਟੀ ਗਈ ਹੈ? ਕਿੰਨੀ?
ਮਿੱਟੀ ਤਾਂ ਦੇਖੋ ਤੁਹਾਡੇ ਸਾਹਮਣੇ ਹੈ ਜੀ ਕਿੰਨੀ ਪੱਟੀ ਹੈ। ਸਾਨੂੰ ਨਹੀਂ ਪਤਾ ਜੀ ਕਿਹਨਾਂ ਨੂੰ ਵੇਚੀ ਹੈ ਇਹਨੇ, ਕਿੱਥੇ ਪਾਈ ਹੈ, ਠੀਕ ਹੈ ਜੀ। ਇੱਥੋਂ ਟਰਾਲੀਆਂ ਬਹੁਤ ਦੂਰ ਦੂਰ ਤੱਕ ਮਿੱਟੀ ਗਈ ਹੈ ਜੀ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ ਜੀ, ਕੋਈ ਇਹੋ ਜਿਹਾ ਇਹਨਾਂ ਨੇ ਕੋਈ, ਚਲੋ ਠੀਕ ਹੈ, ਮਿੱਟੀ ਦਾ ਜਾਂ ਕੋਈ ਪਤਾ ਲੱਗਿਆ ਹੋਵੇ ਇਹਨਾਂ ਨੇ ਕਿੱਥੇ ਪੈਸੇ ਲਾਏ ਨੇ, ਕਿੱਥੇ ਗਏ ਨੇ।
ਸਰਪੰਚ ਮੌਜੂਦਾ ਸਰਪੰਚ ਕੌਣ ਹੈ?
ਮੌਜੂਦਾ ਸਰਪੰਚ ਅ, ਲਖਵੀਰ ਸਿੰਘ ਹੈ ਜੀ, ਲੱਖਾ।
ਅੱਛਾ ਜੀ।
ਹਾਂਜੀ ਹਾਂ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ, ਗੱਲ ਨਹੀਂ ਕੀਤੀ ਪਿੰਡ ਵਾਲਿਆਂ ਨੇ ਵੀ
ਮੈਂ ਤੁਹਾਨੂੰ ਕਿਹਾ ਜੀ, ਉਹਦੇ ਨਾਲ ਜਿਹੜੇ ਪੰਚ ਨੇ ਜੀ, ਉਹਨਾਂ ਨੂੰ ਵੀ ਮੈਸੇਜ ਲਾਇਆ, ਠੀਕ ਹੈ ਜੀ।
ਵੀ ਮਿੱਟੀ ਕਿਉਂ ਪੱਟੀ ਜਾ ਰਹੀ ਹੈ?
ਹਾਂ, ਮਿੱਟੀ ਕਿਉਂ ਪੱਟੀ ਜਾ ਰਹੀ ਹੈ? ਹਾਂਜੀ, ਉਹ ਸਾਨੂੰ ਕਹਿੰਦੇ ਸੀਗੇ ਵੀ ਤੁਹਾਨੂੰ ਮਿੱਟੀ ਦੇ ਪੱਟਣ 'ਚ ਕੋਈ ਇੰਟਰਸਟ ਹੈ, ਐਂ ਕਹਿੰਦੇ ਸੀਗੇ ਵੀ ਤੁਹਾਨੂੰ ਕੋਈ ਇੰਟਰਸਟ ਹੈ। ਵੀ ਕਹਿਣ ਦਾ ਮਤਲਬ ਇੰਟਰਸਟ ਤਾਂ ਜੀ ਉਹੀ ਗੱਲ ਹੋ ਜਾਂਦੀ ਹੈ ਵੀ ਚਲੋ ਜਿਹੜੀ ਕੋਈ ਚੀਜ਼ ਹੈ ਕਰਨ ਵਾਲੀ ਉਹ ਕਰੋ, ਇਹਨੂੰ ਤਾਂ ਲੋੜ ਹੀ ਨਹੀਂ ਛੇੜਨ ਦੀ। ਜਿਵੇਂ ਹੁਣ ਆਪਣੇ ਪੰਜਾਬ ਤੇ ਇਹੋ ਜਿਹੀ ਕੋਈ ਵਿਪਤਾ ਪੈ ਗਈ ਸੀ, ਠੀਕ ਹੈ ਜੀ, ਹੁਣ ਲਾ ਲਓ ਕਿੰਨੇ ਹੜ੍ਹ ਆ ਗਏ ਸੀਗੇ, ਠੀਕ ਹੈ ਜੀ, ਕਿੰਨੀਆਂ ਸਾਡੀਆਂ ਜ਼ਮੀਨਾਂ ਉੱਚਾ, ਹੁਣ ਉਰੇ ਸਾਡੇ ਕੋਲੇ ਮਿੱਟੀ ਪਈ ਆ ਪਿੰਡ 'ਚ, ਸਾਨੂੰ ਕੋਈ ਲੋੜ ਪੈ ਗਈ ਅਸੀਂ ਵਰਤ ਤਾਂ ਲਵਾਂਗੇ ਜੀ।
ਅਸੀਂ
ਸਾਡੇ ਕਿਹੜਾ ਕੋਈ ਪਿੰਡ ਸਾਡਾ ਕਰਜ਼ਈ ਹੈ ਵੀ ਸਾਡੇ ਪਿੰਡ ਦੇ ਕਰਜ਼ਾ ਬਹੁਤ ਜ਼ਿਆਦਾ, ਅਸੀਂ ਇਹਨੂੰ ਵੇਚ ਕੇ ਲਾਹਾਂਗੇ। ਸਰਕਾਰ ਪੈਸੇ ਦੇ ਰਹੀ ਹੈ ਜੀ, ਸਰਕਾਰ ਪੈਸੇ ਪਾ ਰਹੀ ਹੈ, ਉਹ ਪੈਸਿਆਂ ਨਾਲ ਕੰਮ ਕਰੋ, ਠੀਕ ਹੈ ਜੀ। ਤੋ ਸਾਡੀ ਇਹੀ ਬੇਨਤੀ ਹੈ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੋ ਇਹ ਇਸ ਕਾਰਵਾਈ ਹੋਣ ਦੇ ਵੀਹ ਤਰੀਕ ਨੂੰ ਐਪਲੀਕੇਸ਼ਨ ਦਿੱਤੀ ਸੀ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਉਰੇ ਬੱਚਿਆਂ ਦੇ ਖੇਡਣ ਲਈ ਕੋਈ ਗਰਾਊਂਡ
ਕੁਝ ਨਹੀਂ ਹੈਗਾ ਜੀ, ਕੋਈ ਗਰਾਊਂਡ ਨਹੀਂ।
ਕੁਛ ਨਹੀਂ ਹੈਗਾ, ਸਕੂਲ 'ਚ ਖੇਡਦੇ ਨੇ ਜੀ ਬੱਚੇ।
ਸਰਕਾਰੀ ਸਕੂਲ ਦੇ ਵਿੱਚ ਬੱਚੇ ਖੇਡਦੇ ਨੇ ਜੀ।
ਜਿੰਮ ਦਾ ਹਾਲਾਤ ਆਹ ਛੋਟੇ ਛੋਟੇ ਜਵਾਕ ਨੇ ਜੀ, ਸਾਰੇ ਦਸ ਪੰਦਰਾਂ ਜਵਾਕ ਨੇ ਸਾਡੇ ਲਵੇ ਖੇਡਣ ਵਾਲੇ।
ਨਾਲੇ
ਇਹੀ ਡਰਦੇ ਮਾਰੇ ਉਹ ਘਰ ਦੇ ਭੇਜਦੇ ਨਹੀਂ ਵੀ ਐਡੀ ਦੂਰ ਅਸੀਂ ਭੇਜ ਨਹੀਂ ਸਕਦੇ ਅੱਜ ਜਵਾਕ ਨੂੰ। ਇਹਨਾਂ ਨੂੰ ਅਸੀਂ ਖੇਡਣ ਵੀ ਲੈ ਕੇ ਜਾਂਦੇ ਹਾਂ, ਸਕੂਲ 'ਚ ਛੋਟਾ ਜਿਹਾ ਗਰਾਊਂਡ ਹੈ, ਉਹ 'ਚ ਖਿਡਾਉਂਦੇ ਹਾਂ। ਉਹ ਵੀ ਜੇ ਮਾਸਟਰ ਜਿੰਦਾ ਲਾ ਕੇ ਵਗ ਜਾਂਦਾ, ਕੰਧਾਂ ਟੱਪ ਕੇ ਜਾਣਾ ਪੈਂਦਾ ਜੀ ਸਾਨੂੰ।
ਜਿਹੜਾ ਹੁਣ ਉਰੇ ਗਰਾਊਂਡ ਹੈ, ਇਹ ਵੀ ਮਿੱਟੀ ਪੱਟੀ ਪਈ ਇੱਥੇ ਵੀ ਸਾਰੀ।
ਇਹ ਮਿੱਟੀ ਪੱਟੀ ਪਈ ਹੈ ਜੀ, ਕੋਈ ਕਿਸੇ ਨੂੰ ਕੁਝ ਨਹੀਂ ਪਤਾ ਵੀ ਕਿੱਥੇ ਗਈ ਹੈ ਕਿੱਥੇ ਨਹੀਂ ਗਈ। ਇਹਦਾ ਜਮੀ ਨਾਰਮਲ ਕੁਝ ਵੀ ਨਹੀਂ ਪਤਾ ਜੀ ਸਾਨੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਵੀ ਸਾਡੇ ਲਵੇ ਗਰਾਊਂਡ ਵਧੀਆ ਹੋਵੇ ਖੇਡਣ ਵਾਸਤੇ, ਬੱਚਿਆਂ ਦੇ ਜਿੰਮ ਹੋਵੇ, ਕੋਈ ਪਿੰਡ 'ਚ ਬੈ- ਬੈਠਣ ਨੂੰ ਕਮਰੇ ਹੋਣ, ਚਾਰ ਜਵਾਕ ਬਹਿ ਜਾਣਾ, ਬੈਠਣ ਉੱਠਣਾ। ਹੁਣ ਸਾਡੇ ਦਰਵਾਜ਼ਾ ਪਿੰਡ ਵਾਲਾ, ਉਹਦੀਆਂ ਸੱਤਾਂ ਸਾਰਾ ਕੁਝ ਦੇੜਿਆ ਪਿਆ ਜੀ, ਸਾਰਾ ਬੁਰਾ ਹਾਲ ਕਰਿਆ ਪਿਆ ਸੱਤਿਆਨਾਸ਼। ਕਿਤੇ ਬੈਠਣ ਨੂੰ ਪਿੰਡਾਂ 'ਚ ਜਾਂਦੇ ਹਾਂ, ਇੰਨੇ ਸੋਹਣੇ ਸੋਹਣੇ ਬਣਾ ਰੱਖੇ ਨੇ ਵੀ ਬਹਿੰਦੇ ਨੇ ਬੰਦੇ ਅੱਡੇ ਵਾਂਗੂ, ਖੇਡਣ ਵਾਲੇ ਖੇਡ ਵੀ ਸਕਦੇ ਨੇ, ਬੈਠਣ ਵਾਲੇ ਬੈਠ ਵੀ ਸਕਦੇ ਨੇ। ਕਿਤੇ ਕੋਈ ਹਾਲਾਤ ਨਹੀਂ ਹੈਗੇ ਜੀ ਬੈਠਣ ਦੇ।
ਕਰਦੇ ਸੀ?
ਕਬੱਡੀ ਖੇਡਣ ਦਾ ਸ਼ੌਂਕ ਹੈ ਜੀ। ਅਸੀਂ ਸਕੂਲ 'ਚ ਜਾਂਦੇ ਜੀ, ਮਾਸਟਰਾਂ ਨੂੰ ਕਹਿੰਦੇ ਜੀ, ਉਹ ਜਿੰਦੇ ਲਾ ਕੇ ਤਾਲੇ ਲਾ ਕੇ ਵਗ ਜਾਂਦੇ ਨੇ, ਸਾਨੂੰ ਕੰਧਾਂ ਟੱਪ ਕੇ ਜਾਣਾ ਪੈਂਦਾ ਗਾ। ਅਸੀਂ ਜੋ ਕਿਹਾ ਵੀ ਸੀਗਾ ਸਰਪੰਚ ਸਾਹਿਬ ਨੂੰ ਵੀ ਸਾਨੂੰ ਗਰਾਊਂਡ ਉਹ ਕਰਕੇ ਦਿੱਤਾ ਵਿੱਚ ਹੀ ਮਸ
ਜਿਹੜਾ ਇਹ ਗਰਾਊਂਡ ਆ ਤੁਹਾਡਾ ਉਰੇ ਇੱਥੇ ਨਹੀਂ ਖੇਲਿਆ ਜਾਂਦਾ ਹੈਗਾ?
ਉਰੇ ਆਇਆ ਨਹੀਂ ਜਾਂਦੇ
ਇੱਥੇ ਹੀ ਘਰਦੇ ਆਉਣ ਨਹੀਂ ਦਿੰਦੇ ਜੀ ਐਡੀ ਦੂਰ ਜੀ।
ਦੂਰ।
ਉਹਨਾਂ ਨਸ਼ੇ ਪੱਤੇ ਵਾਲੇ ਆ ਜਾਂਦੇ ਨੇ ਜੀ, ਤਾਂ ਕਰਕੇ ਆਇਆ ਨਹੀਂ ਜਾਂਦਾ ਐਡੀ ਦੂਰ ਜੀ।
ਉਰੇ ਹਾਲਾਤ ਕਿਹੋ ਜਿਹੇ ਨੇ ਵੈਸੇ? ਮਿੱਟੀ ਮੁੱਟੀ ਪੱਟੀ ਪਈ ਆ ਉਰੇ ਤਾਂ ਸਾਰੀ।
ਮਿੱਟੀ ਦਾ ਭਾਈ ਇਹਦੇ ਬਾਰੇ ਸਾਨੂੰ ਪਤਾ ਨਹੀਂ ਹੈਗਾ ਜੀ। ਮਿੱਟੀ ਪੱਟੀ ਪਈ ਉਰੇ, ਕਹਿੰਦੇ ਗਰਾਊਂਡ ਕੱਟਿਆ ਹੋਇਆ ਸੀਗਾ ਜੀ।
ਹਾਂ।
ਉਰੇ ਕ੍ਰਿਕਟ ਵਾਲੇ ਖੇਡਣ ਆਉਂਦੇ ਨੇ, ਕ੍ਰਿਕਟ ਖੇਡਣ ਆਉਂਦੇ ਨੇ ਜੀ। ਉਹਨਾਂ ਉਹ ਉਹ ਵੀ ਨਹੀਂ ਖੇਡਣ ਆਉਂਦੇ ਹੁਣ ਜੀ।
ਤੁਸੀਂ ਕੀ ਮੰਗ?
ਮੰਨ ਲਓ ਜੀ, ਇਹ ਪਹਿਲਾਂ ਦੋ ਕਿੱਲੇ ਸਰ ਮਲਕੀਤ ਸਰਪੰਚ ਨੇ ਜੀ, ਮੰਨ ਲਓ ਜਿਹੜਾ ਪਿਛਲੇ ਪੰਚ ਸਰਪੰਚ ਸੀਗਾ, ਉਹਨੇ ਦੋ ਕਿੱਲੇ ਮੰਨ ਲਓ ਖੇਡਣ ਨੂੰ ਦਿੱਤਾ ਸੀ ਗਰਾਊਂਡ। ਪਹਿਲਾਂ ਉਰੇ ਕਬੱਡੀ ਦਾ ਵੀ ਗਰਾਊਂਡ ਹੁੰਦਾ ਸੀਗਾ।
ਹਾਂ।
ਤੇ ਮੰਨ ਲਓ ਇਹ ਹੁਣ ਸਰਪੰਚ ਨੇ ਕੀ ਕਰਿਆ ਜੀ, ਨਾ ਤਾਂ ਕੋਈ ਮਨਜ਼ੂਰੀ ਲਈ ਹੈਗੀ, ਨਾ ਕੋਈ ਐਸਡੀਐਮ ਤੋਂ ਮਨਜ਼ੂਰੀ, ਕਿਸੇ ਤੋਂ ਵੀ ਨਾ ਕਿਸੇ ਤੋਂ ਮਨਜ਼ੂਰੀ ਨਹੀਂ ਲਈ ਜੀ।
ਹਾਂ।
ਇੱਥੇ ਮੰਨ ਲਓ ਗਰਾਊਂਡ ਟੋਏ ਪੱਟ ਤੇ ਜੀ। ਮੰਨ ਲਓ ਖੇਡਣ ਨੂੰ ਮੁੰਡਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜੀ।
ਇਹ ਪੱਟੀ ਕਾਹਤੋਂ
ਇਹ ਮੰਨ ਲਓ ਪਤਾ ਨਹੀਂ ਜੀ ਵੇਚੀ ਹੈ ਮਿੱਟੀ, ਕੀ ਵੀ ਕਰਿਆ ਉਹਨਾਂ ਨੇ, ਉਹਨਾਂ ਨੂੰ ਪਤਾ ਹੋਊਗਾ ਜੀ। ਇਹ ਮੰਨ ਲਓ ਇਸ ਕਿਸੇ ਨੂੰ ਮੰਨ ਲਓ ਕੋਈ ਹਿਸਾਬ ਨਹੀਂ ਪਿੰਡ ਦੇ ਨੂੰ ਜੀ।
ਕਿਸੇ ਨੂੰ ਕੋਈ ਹਿਸਾਬ ਨਹੀਂ।
ਇਹ ਸਿਆਮਲਾਟ ਦੀ ਮਿੱਟੀ ਹੈ ਜੀ। ਇਹ ਦੋ ਕਿੱਲੇ ਵਾਲੇ ਗਰਾਊਂਡ ਜੀ ਮਲਕੀਤ ਨੇ ਦਿੱਤਾ ਹੋਇਆ ਸੀਗਾ ਜੀ।
ਤੇ ਜਦ ਮਿੱਟੀ ਪਾਉਣ ਨੂੰ ਕਿਹਾ, ਬਾਅਦ ਤੁਹਾਨੂੰ ਪਾਵਾਂਗੇ।
ਮਿੱਟੀ ਪਾਉਣ ਨੂੰ ਅਸੀਂ ਸਰਪੰਚ ਨੂੰ ਆਖਿਆ ਸੀਗਾ ਜੀ, ਕਈ ਵਾਰ ਕਹਿਤਾ, ਉਹਦੇ ਮੁੰਡੇ ਨੂੰ ਵੀ ਕਿਹਾ ਜੀ ਫੋਨ ਕਰਕੇ ਬਕਾਇਦਾ, ਕਈ ਵਾਰੀ ਕਹਿਤਾ ਵੀ ਬਈ ਸਾ- ਸਾਡਾ ਗਰਾਊਂਡ ਤਾਂ ਸਹੀ ਕਰ ਦਿਓ। ਤੇ ਮੰਨ ਲਓ ਊਂ ਤਾਂ ਮੰਨ ਲਓ ਇਹ ਸਰਕਾਰ ਦੇ ਵਿੱਚ ਹੈ ਜੀ, ਮੰਨ ਲਓ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਨਸ਼ਾ ਵਿਰੁੱਧ ਹਨਾ, ਮੰਨ ਲਓ ਜੇ ਗਰਾਊਂਡ ਹੀ ਨਹੀਂ ਠੀਕ ਹੋਣਗਾ ਤਾਂ ਮੁੰਡੇ ਕੀ ਕਰਨਗੇ? ਤਾਂ ਨਸ਼ੇ ਹੀ ਕਰਨਗੇ ਜੀ।
ਹੂੰ
ਜੋ ਸਾਡੇ ਦੋ ਕਿਲੇ ਨੇ ਜੀ, ਪਿਛਲੀ ਪੰਚਾਇਤ ਨੇ ਗਰਾਊਂਡ ਦੇ ਕੱਟੇ ਸੀਗੇ ਜੀ। ਜਦੋਂ ਬੋਲੀ ਹੋਈ ਸੀ ਉਦੋਂ ਬਕਾਇਦਾ ਵੀਡੀਓ ਬਣੀ ਹੈ ਜੀ, ਸਾਰਾ ਕੁਝ ਹੋਇਆ ਹੈ। ਦੋ ਕਿਲੇ ਗਰਾਊਂਡ ਦੇ ਕੱਟੇ ਨੇ ਜੀ ਇੱਥੇ। ਤੇ ਇਹਨਾਂ ਨੇ ਜੀ ਜਿਹੜੀ ਹੁਣ ਪੰਚਾਇਤ ਬਣੀ ਹੈ ਜੀ, ਇਹਨਾਂ ਨੇ ਇੱਥੇ ਗਰਾਊਂਡ ਦੇ ਵਿੱਚ ਟੋਏ ਪੱਟ ਤੇ ਮਿੱਟੀ ਵੇਚਤੀ ਜੀ ਚੱਕ ਕੇ, ਠੀਕ ਹੈ ਜੀ। ਤੇ ਬੱਚਿਆਂ ਦੇ ਖੇਡਣ ਦਾ ਗਰਾਊਂਡ ਸੀਗਾ ਜੀ ਉਰੇ, ਉਰੀ ਖੇਡਦੇ ਸੀਗੇ ਉਹ ਬਕਾਇਦਾ। ਉਰੇ ਪਿੱਚ ਵੀ ਬਣੀ ਹੋਈ ਹੈ ਤੇ ਕ- ਕ- ਕਬੱਡੀ ਦਾ ਸਟੇਡੀਅਮ ਵੀ ਬਣਨਾ ਸੀ ਗਰਾਊਂਡ ਉਰੇ, ਤੇ ਇਹਨਾਂ ਨੇ ਟੋਏ ਪੱਟ ਕੇ, ਕਹਿਣ ਦਾ ਮਤਲਬ ਵੀ ਤੁਹਾਡੇ ਸਾਹਮਣੇ ਹੀ ਹੈ। ਤੇ ਅਸੀਂ ਐਪਲੀਕੇਸ਼ਨ ਦਿੱਤੀ ਸੀ ਜੀ ਵੀਹ ਤਰੀਕ ਨੂੰ, ਇਹਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਕਿਹਨਾਂ ਨੂੰ ਦੇ ਕੇ ਆਏ?
ਇਹ ਵੀਡੀਓ ਸਾਹਿਬ ਨੂੰ ਦੇ ਕੇ ਆਏ ਦੀ ਐਪਲੀਕੇਸ਼ਨ ਜੀ, ਇਹ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਸਟੇਡੀਅਮ ਦੀ ਕੋਈ ਜਗ੍ਹਾ ਦੀ ਇਹ ਨਵੇਂ ਮੁੰਡੇ ਬੱਚਿਆਂ ਵਾਸਤੇ ਰੱਖੀ ਹੋਈ ਸਟੇਡੀਅਮ ਤੇ ਪਰਲੇ ਪਾਸੇ ਬੂਟੇ ਵੀ ਲਾਏ ਹੋਏ ਨੇ ਕਿੱਲੇ ਦੋ ਕਿੱਲਿਆਂ 'ਚ। ਆਹ ਜਿਹੜੀ ਮਿੱਟੀ ਸ਼ਾਮਲਾਟ 'ਚ ਚੱਕੀ ਹੈ, ਮੈਂ ਸਰਪੰਚ ਦੀ ਜਾਂ ਸਾਬਕਾ, ਹੁਣ ਸਾਬਕਾ ਮੈਂ ਜਦ ਪੰਜ ਕਿੱਲਿਆਂ ਦੇ ਵਿੱਚ ਮੰਡੀ ਇਨਫੋਰਮੇਸ਼ਨ ਕਰੀ ਸੀ, ਉਦੋਂ ਵਿੱਚ ਇਹ ਜਿਹੜੇ ਮਿੱਟੀ ਚੱਕੀ ਹੈ ਬਿਲਕੁਲ ਗਲਤ ਹੈ। ਇਹ ਮਾਈਨਿੰਗ ਦਾ ਕੰਮ ਹੈ, ਮਿੱਟੀ ਵੇਚੀ ਗਈ ਹੈ, ਜਿਹਨੇ ਵੇਚੀ ਹੈ ਉਹ ਤਾਂ ਪਰਚਾ ਦਰਜ ਹੋਵੇ, ਜਿਹੜੇ ਜਿਹੜੇ ਸ਼ਮੂਲੀਅਤ 'ਚ ਨੇ ਉਹਦੇ ਪਰਚਾ ਹੋਵੇ, ਜਾਂ ਸਾਨੂੰ ਦੱਸਣ ਵੀ ਕਿੱਥੇ ਪਾਈ ਹੈ ਉਹ ਕਿੱਥੇ ਨਹੀਂ। ਸਟੇਡੀਅਮ ਦੇ ਇਹਨਾਂ ਨੇ ਮੁੰਡਿਆਂ ਨੇ ਸ- ਜ਼ੋਰ ਲਾ ਕੇ ਸਾਡੇ ਤੋਂ ਬਾਅਦ ਦੀਪੁਰ ਨੇ ਕ- ਕੰਮ ਕਰਿਆ, ਕੋਈ ਸਟੇਡੀਅਮ ਦੀ ਉਹ ਕਰੀ ਹੈ ਸਟੇਡੀਅਮ ਦੀ। ਇੱਥੇ ਸਾਨੂੰ ਤਾਂ ਪਤਾ ਨਹੀਂ ਵੀ ਕਿੱਲਾ ਸਟੇਡੀਅਮ ਦੇਤਾ, ਦੋ ਕਿੱਲੇ ਉਹ ਮਿੱਟੀ ਪਾਤੀ ਇਹਨਾਂ ਨੇ, ਮਿੱਟੀ ਪਾ ਕੇ ਇਹਨਾਂ ਦੀ ਮਿੱਟੀ ਵੀ ਲੈ ਕੇ ਚੱਕੂਗੇ ਉਹ। ਨਵਾਂ ਇਹ ਜ਼ਬਰ ਜ- ਜਿਹੜਾ ਇਹ ਜ਼ੋਰ ਜਮਾਈ ਦਾ ਕੰਮ ਹੈ, ਨਵੀਂ ਸਰਕਾਰ ਦੇ ਨਾਲ ਮਿਲੀ ਭੁਗਤ ਹੈ ਇਹਨਾਂ ਦੀ, ਇਹ ਉਹ ਕੰਮ ਕਰ ਰਹੇ ਨੇ। ਜਿਹੜਾ ਮਿੱਟੀ ਪਾਈ ਹੈ ਇਹਨਾਂ ਨੇ ਯਾਰ, ਪੈਸੇ ਲੈਤੇ ਨੇ, ਇਹਨਾਂ ਤੇ ਕਾਰਵਾਈ ਹੋਵੇ। ਲੋਕਾਂ ਨੂੰ ਨਜਾਇਜ਼ ਵੇਚਦੇ ਨੇ ਪੰਜ ਪੰਜ ਸੌ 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 ਦੀ ਟਰਾਲੀ ਹੈ।
ਸਰਕਾਰਾਂ ਤਾਂ ਕਹਿੰਦੇ ਨੇ ਕਿ ਸਟੇਡੀਅਮ ਪਿੰਡਾਂ ਦੇ ਵਿੱਚ ਬਣਨੇ ਚਾਹੀਦੇ ਨੇ।
ਸਰਕਾਰ ਸਰਕਾਰ ਕਿੱਥੇ ਕਹਿੰਦੇ, ਸਰਕਾਰ ਨੇ ਸਾਡੇ ਆ ਤਾਂ ਅਣਬੁੱਝ ਕਰਤਾ ਸਟੇਡੀਅਮ, ਅਣਬੁੱਝ ਕਰਤਾ ਇਹ ਤਾਂ ਸਟੇਡੀਅਮ ਸਾਡੇ ਵਾਲਾ ਤਾਂ ਭਜਾਤਾ। ਇੱਕ ਪਾਸੇ ਸਰਕਾਰ ਖਿਲਾਰੀ ਹੈ, ਇੱਕ ਸਾਡੇ ਵਾਲਾ ਬੰਦ ਕਰਤਾ।
ਹੁਣ ਬੱਚੇ ਕਹਿੰਦੇ,
ਆ ਸਾਡੇ ਦੇਖ ਲਓ ਤਾਂ ਤੁਸੀਂ ਆਪੇ ਦੇਖੋ ਵੀ ਇਹ ਤਾਂ ਕੀ ਬਣ ਰਿਹਾ ਕੀ ਨਹੀਂ।
ਜਵਾਕ ਕਹਿੰਦੇ ਹੁਣ ਅਸੀਂ ਖੇਡਣ ਤੋਂ ਤਰਸ ਰਹੇ ਹਾਂ।
ਉਹ ਤਾਂ ਤਰਸ ਤਾਂ ਰਹੀ ਨੇ ਜਦ ਉਹਨਾਂ ਨੇ ਮਿੱਟੀ ਪੱਟ ਲਈ ਸਾਡੀ, ਮਿੱਟੀ ਪਾਈ ਦੀ ਮਿੱਟੀ ਉਹ ਲੈ ਗਏ ਸਾਡੀ ਪੱਟ ਕੇ, ਹੋਰ ਕੀ ਕਹੋ ਉਹ ਹੋਊਗਾ।
ਕੀ ਜਾਂਚ ਦੀ ਮੰਗ ਕਰਦੇ ਹੋ? ਜਾਂਚ
ਜਾਂਚ ਦੀ ਮੰਗ ਕਰਦੇ ਹਾਂ, ਸੀਬੀਆਈ ਤੋਂ ਮੰਗ ਕਰਦੇ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਲਖਮੀਰ ਸਿੰਘ, ਸਰਪੰਚ ਸਮੂਰਾਂ ਜੀ।
ਮੌਜੂਦਾ ਸਰਪੰਚ?
ਮੌਜੂਦਾ ਸਰਪੰਚ ਹਾਂ ਜੀ।
ਲਖਵੀਰ ਜੀ, ਤੁਹਾਡੇ ਪਿੰਡ ਇੱਕ ਮੰਡੀ ਕਟੀ ਹੋਈ ਹੈ, ਮੰਡੀ ਦੇ ਨਾਲ ਇੱਕ ਕਹਿੰਦੇ ਵੀ ਪਿਛਲੀ ਪੰਚਾਇਤ ਦੌਰਾਨ ਦੋ ਕਿੱਲਿਆਂ ਦੇ ਵਿੱਚ ਖੇਡਣ ਵਾਸਤੇ ਗਰਾਊਂਡ ਕਟਿਆ ਸੀਗਾ। ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਲਖਵੀਰ ਸਰਪੰਚ ਤੇ ਉਸਦੀ ਪੰਚਾਇਤ ਨੇ ਵੀ ਉੱਥੋਂ ਮਿੱਟੀ ਪੱਟ ਲਈ, ਮਿੱਟੀ ਪੱਟ ਕੇ ਵੀ ਉਹ ਵੇਚੀ ਗਈ ਹੈ, ਮਾਈਨਿੰਗ ਕੀਤੀ ਗਈ ਹੈ।
ਜੀ, ਗਰਾਊਂਡ ਗਰਾਊਂਡ ਕਟਿਆ ਹੋਇਆ ਜੀ।
ਕੀ ਮੈਟਰ?
ਜੋ ਗਰਾਊਂਡ 'ਚੋਂ ਉੱਥੋਂ ਮਿੱਟੀ ਪੱਟੀ ਹੋਈ ਹੈ, ਜੋ ਮੇਰੇ ਕਾਰਜਕਾਲ ਤੋਂ ਪਹਿਲਾਂ ਪੱਟੀ ਹੋਈ ਹੈ, ਜੋ ਬੰਦੇ ਇਲਜ਼ਾਮ ਲਾਉਂਦੇ ਨੇ ਜੀ, ਜਦੋਂ ਉਹ ਮਿੱਟੀ ਪੱਟ ਰਹੇ ਸੀ ਅਸੀਂ ਉਦੋਂ ਕਿੱਥੇ ਸੀ ਜੀ? ਕਿਉਂ ਨਹੀਂ ਉਹਨਾਂ ਨੇ ਕੰਪਲੀਟ ਕੀਤੀ? ਜੇ ਮੈਂ ਪੱਟੀ ਹੈ ਜੀ, ਉਦੋਂ ਕਿੱਥੇ ਸੀ ਜੀ? ਉਹ ਪਿੰਡ 'ਚ ਹੀ ਰਹਿੰਦੇ ਸੀ। ਮਾਈਨਿੰਗ ਵਿਭਾਗ ਨੂੰ ਕਰਦੇ ਸੋਨੂੰ ਕੱਲ੍ਹ ਬੁਲਾ ਕੇ ਖਬਰ ਬਣਵਾਈ ਹੈ, ਉਦੋਂ ਸੋਨੂੰ ਬੁਲਾ ਸਕਦੇ ਸੀ ਮੌਕੇ ਤੇ। ਇੱਕ ਦਿਨ 'ਚ ਤਾਂ ਉਹ ਪੱਟੀ ਨਹੀਂ ਗਈ ਜੀ। ਮੈਂ ਮਿੱਟੀ ਜਿਹੜੀ ਪੱਟੀ ਹੈ ਜੀ, ਮੈਂ ਉੱਪਰਲੇ ਪਾਸੇ ਤੁਸੀਂ ਦੇਖਿਆ ਹੋਊਗਾ, ਗਏ ਹੋਵੋਗੇ, ਟਿੱਬਾ ਹੈ ਜੀ, ਉੱਥੋਂ ਸ- ਮੇਰੇ ਪਿੰਡੋਂ ਸ- ਮੁਨਸ਼ੀ ਵਾਲੇ ਨੂੰ ਸੜਕ ਬਣੀ ਹੈ ਜੀ, ਉੱਥੇ ਪਾ ਰਹੇ ਜੀ। ਪਾਰਕ ਬਣਿਆ ਜੀ, ਉੱਥੇ ਪਾਈ ਹੈ ਜੀ। ਤੇ ਹੁਣ ਇੱਕ ਤੁਸੀਂ ਦ- ਲੰਘੇ ਹੋਵੋਗੇ ਰਸਤੇ 'ਚ, ਮੇਰਾ ਨੁਕਸਾਨ ਹੋਇਆ ਜੀ ਇਹਨਾਂ ਦੀ ਅਰਜ਼ੀ ਦੇਣ ਕਾਰਨ। ਸੀਚੇ ਵਾਲਾ ਮਾਡਲ ਲੱਗ ਰਹੇ ਸੀ, ਇਹਨਾਂ ਨੇ ਗਲਤ ਅਰਜ਼ੀ ਦਿੱਤੀ ਹੈ ਵੀ ਉੱਥੋਂ ਮਾਈਨਿੰਗ ਕਰਕੇ ਮਿੱਟੀ ਵੇਚ ਰਹੇ ਨੇ। ਚਲੋ ਮੈਂ ਜਵਾਬ ਦੇਣਾ ਸੀ ਅਰਜ਼ੀ ਦਾ ਜੀ, ਪਰ ਉਹ ਮੀਂਹ ਪੈਣ ਕਾਰਨ ਉਹ ਖੂਹਾਂ ਖੂਹ ਨੁਕਸਾਨ ਹੋਇਆ ਜੀ। ਉਹ ਅਰਜ਼ੀ ਬੀਡੀਪੀ ਸਾਹਿਬ ਨੂੰ ਇਹਨਾਂ ਨੇ ਗਲਤ ਪਰਮਿਸ਼ਨ ਦਿੱਤੀ ਜੀ। ਉਹ ਖੂਹਾਂ ਦੀ ਵੀ ਭਰਪਾਈ ਮੈਂ ਪਾਊਂਗਾ ਜੀ ਇਹਨਾਂ ਤੇ ਵੀ। ਮਿੱਟੀ ਤਾਂ ਹੁਣ ਮੈਂ ਸਾਂਝੀ ਜਗ੍ਹਾ ਤੋਂ ਚੱਕ ਕੇ ਸਾਂਝੀ ਜਗ੍ਹਾ ਤੇ ਪਾਊਂਗਾ ਜੀ, ਹੋਰ ਕਿੱਥੋਂ ਲਿਆ ਕੇ ਪਾਊਂਗਾ ਜੀ?
ਜਿਹੜੀ ਤੁਸੀਂ ਮੁਨਸ਼ੀ ਵਾਲੇ ਸੜਕ ਦੀ ਗੱਲ ਕਰਦੇ ਹੋ, ਉਹ ਤਾਂ ਠੇਕੇਦਾਰ ਦਾ ਕੰਮ ਸੀਗਾ ਸੜਕ ਦੇ ਵਿੱਚ।
ਨਹੀਂ ਜੀ, ਮਿੱਟੀ ਪਾਈ ਹੈ ਜੀ, ਤੁਸੀਂ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ ਵੀ ਕਿਹੜੇ ਕਿਹੜੇ ਬੰਦਿਆਂ ਨੇ ਮਿੱਟੀ ਪਾਈ ਹੈ ਜੀ, ਕਿਹਦੇ ਕਿਹਦੇ ਟਰੈਕਟਰ ਲੱਗੇ ਹੋਏ ਸੀ ਜੀ।
ਹੂੰ।
ਉਹ ਜਿਹੜੀ ਇੱਕ ਅ, ਅ, ਲੋਕਾਂ ਤੋਂ ਪਹਿਲਾਂ ਵੱਢੀ ਹੋਈ ਸੀ ਜਗ੍ਹਾ, ਉਹ ਉਹ ਨਿਸ਼ਾਨਦੇਹੀ ਕਰਕੇ ਉਹ ਜਗ੍ਹਾ ਤੇ ਮਿੱਟੀ ਪਾਈ ਹੈ ਜੀ।
ਤੇ ਬਹੁਤ ਸਾਰੇ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਮੁੰਡੇ ਖੇਡਦੇ ਨੇਗੇ, ਉਹ ਕਹਿੰਦੇ ਵੀ ਸਾਨੂੰ ਖੇਡਣ ਦੇ ਵਾਸਤੇ ਅ, ਪਿਛਲੀ ਪੰਚਾਇਤ ਨੇ ਗਰਾਊਂਡ ਕੱਟੀ ਸੀਗੀ, ਉਸੇ ਗਰਾਊਂਡ ਨੂੰ ਸਗੋਂ ਹੁਣ ਮਿੱਟੀ ਪੱਟਦੀ, ਅਸੀਂ ਕਿੱਥੇ ਖੇਡੀਏ?
ਹੂੰ।
ਇੱਕ ਪਾਸੇ ਸਰਕਾਰ ਕਹਿੰਦੀ ਵੀ ਨਸ਼ਾ ਛੱਡੋ, ਖੇਡਾਂ ਵੱਲ ਆਓ, ਕਹਿੰਦੇ ਇੱਕ ਪਾਸੇ ਸਾਨੂੰ ਖੇਡਣ ਵਾਲੀ ਗਰਾਊਂਡ ਹੀ ਪੱਟਤੀ ਸਾਡੀ।
ਨਹੀਂ ਮੇਰੇ ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਮੇਰੇ ਕਾਰਜਕਾਲ ਤੋਂ ਪਹਿਲਾਂ ਹੀ ਪੱਟੀ ਹੋਈ ਹੈ ਜੀ ਉਹ, ਮੈਂ ਨਹੀਂ ਪੱਟੀ ਹੈਗੀ ਜੀ। ਮੈਂ ਦੁਬਾਰਾ ਫੇਰ ਕਹਿਣਾ ਕਿ ਵੀ ਉਹ ਇੱਕ ਦਿਨ ਚ ਤਾਂ ਪੱਟੀ ਨਹੀਂ ਹੈਗੀ ਜੀ, ਕੀਲਾ ਵਾਹਣ ਦਾ ਜੀ ਉਹ ਇੱਕ ਦਿਨ ਚ ਕੋਈ ਇੱਟ ਤਾਂ ਹੈ ਨਹੀਂ ਵੀ ਚੱਕ ਕੇ ਧਰਤੀ।
ਹੂੰ।
ਜਦੋਂ ਉਹ ਮੈਂ ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲ ਪਾਨੇ ਜੀ ਆਪਾਂ, ਜਦੋਂ ਉਹ ਮਾਈਨਿੰਗ ਹੋ ਰਹੀ ਸੀ, ਘੱਟੋ ਘੱਟ ਪੰਦਰਾਂ ਵੀਹ ਬੰਦੇ ਕੱਲ੍ਹ ਤੁਹਾਡੇ ਨਾਲ ਗਏ ਨੇ, ਇੱਕ ਬੰਦਾ ਨਹੀਂ ਪਿੰਡ 'ਚ ਹੋਣਾ ਜੀ, ਇੱਕ ਦਿਨ ਨਹੀਂ ਹੋਣੇ। ਉਹ ਉਦੋਂ ਉਹਨਾਂ ਨੇ ਕਿਉਂ ਨਹੀਂ ਸ਼ਿਕਾਇਤ ਕੀਤੀ ਜੀ?
ਕਾਰਨ ਕੀ ਮੰਨਦੇ ਤੁਸੀਂ, ਤੁਹਾਡੀ ਸ਼ਿਕਾਇਤ ਹੋਣ ਦਾ ਕੀ ਕਾਰਨ?
ਕਾਰਨ ਕਿ ਜੀ ਅਹ, ਮੇਰੇ ਪੰਚਾਇਤ 'ਚ ਉਹ ਤਿੰਨ ਮੈਂਬਰ ਨੇ ਜੀ, ਮੈਂ ਨਾਲ ਨਹੀਂ ਰੱਖ ਕੇ ਰਾਜੀ ਜੀ, ਉਹ ਮੈਨੂੰ ਨਾਲ ਨਹੀਂ ਸਹਿਮਤੀ ਹੈਗੀ ਜੀ ਉਹਨਾਂ ਦੀ।
ਕਾਰਨ ਕੀ ਹੈ? ਸਰਪੰਚ ਤਾਂ ਸਾਰੇ ਪਿੰਡ ਨੂੰ ਜੋੜ ਕੇ ਰੱਖਦਾ, ਤੁਸੀਂ ਆਪਦੇ ਮੈਂਬਰ ਕਿਉਂ ਤੋੜ ਲਏ?
ਨਹੀਂ ਜੀ, ਹੁਣ ਜੇ ਕੋਈ ਮੇਰੇ ਤੋਂ ਕਮਿਸ਼ਨ ਮੰਗੂਗਾ ਜੀ, ਮੈਂ ਕਮਿਸ਼ਨ ਦੇਊਂਗਾ ਜਾਂ ਪਿੰਡ ਦਾ ਕੰਮ ਕਰੂੰਗਾ ਜੀ?
ਹੂੰ।
ਦੱਸੋ ਜੀ। ਫਿਰ ਤਾਂ ਪਿੰਡ ਦਾ ਕੰਮ ਤਾਂ ਹੋ ਲਿਆ ਜੀ, ਫਿਰ ਤਾਂ ਮੈਂ ਪ- ਮੇਰੇ ਨੌ ਮੈਂਬਰ ਨੇ, ਕੁਛ ਪ- ਦਸਵਾਂ ਮੈਂ ਜੀ, ਇਸ ਦਾ ਵੰਡ ਕੇ ਖਾ ਲਿਆ ਕਰਾਂਗੇ।
ਮੰਤਰੀ ਸਾਹਿਬ ਵੱਲੋਂ ਤਾਂ ਪੈਸੇ ਬਹੁਤ ਆ ਰਹੇ ਨੇ, ਕੀ ਕੀ ਕੰਮ ਹੋ ਰਹੇ ਨੇ ਤੁਹਾਡੇ ਪਿੰਡ?
ਮੇਰੇ ਪਿੰਡ ਦੋ ਸੀਚੇ ਵਾਲ ਮਾਡਲ ਲੱਗ ਰਹੇ ਨੇ ਜੀ। ਇੱਕ ਐਸਸੀ ਭਾਈਚਾਰੇ ਦੀ ਅ, ਧਰਮਸ਼ਾਲਾ ਨੂੰ, ਉਹਦਾ ਕੱਲ੍ਹ ਨੂੰ ਕੰਮ ਸਟਾਰਟ ਹੋਣਾ ਜੀ। ਇੱਕ ਸੱਥ ਬਣਨ ਲੱਗ ਰਹੀ ਹੈ ਜੀ ਬਹੁਤ ਸੋਹਣੀ ਹਨੂੰਮਾਨ ਚੌਂਤਰੇ ਤੇ, ਜੇ ਕਿ ਤੁਸੀਂ ਗੇੜਾ ਮਾਰ ਕੇ ਆਓ ਜੀ।
ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਦੀ ਬੜੀ ਕਮੀ ਨਜ਼ਰ ਆ ਰਹੀ ਹੈ।
ਉਹ ਉਹ ਦੇਖੋ ਜੀ, ਜਿਹੜੀ ਗੱਲ ਹੈ ਉਹ ਮੂਹਰੇ ਹੁਣ ਠੇਕੇ ਤੇ ਜ਼ਮੀਨ ਹੈ ਜੀ, ਹੁਣ ਤਾਂ ਉੱਥੋਂ ਮਿੱਟੀ ਚੱਕ ਨਹੀਂ ਸਕਦੇ। ਜਦੋਂ ਕਿਤੇ ਉਹ ਜ਼ਮੀਨ ਅ, ਕਣਕਾਂ ਵੱਢ ਗਈਆਂ ਜੀ, ਮੈਂ ਉਹ ਮਿੱਟੀ ਪਾ ਕੇ ਦੇਊਂਗਾ ਜੀ।
ਪੱਟੀ ਨਹੀਂ, ਪਰ ਮੈਂ ਮੈਂ ਗਰਾਊਂਡ ਬਣਾ ਕੇ ਦੇਊਂਗਾ ਜੀ ਉਹਨਾਂ ਨੂੰ। ਮੰਤਰੀ ਸਾਹਿਬ ਨਾਲ ਗੱਲ ਹੋਈ ਹੋਈ ਹੈ ਜੀ, ਪੈਸੇ ਦੇਣ ਪਾਉਣਗੇ ਮੰਤਰੀ ਸਾਹਿਬ ਗਰਾਊਂਡ ਵਾਸਤੇ, ਤੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ ਮੰਤਰੀ ਸਾਹਿਬ ਵੱਲੋਂ।
ਜਿੰਮ ਦਾ ਵੀ ਕਹਿੰਦੇ ਤੁਹਾਡਾ ਬੁਰਾ ਹਾਲ ਹੈ, ਜਿੰਮ ਦੀ ਜਿਹੜਾ ਪੰਚਾਇਤ ਘਰ ਤੀ ਕਹਿੰਦੇ ਉਹ ਖੰਡਰ ਹੋ ਗਿਆ, ਤਾਂ ਜਿੰਮ ਦਾ ਸਮਾਨ ਹੈ ਜਿਹੜਾ ਸਕੂਲ ਵਗੈਰਾ 'ਚ ਰੱਖ ਗਿਆ ਕਿਤੇ?
ਅਹ ਨਹੀਂ, ਜਿੰਮ ਰੂਮ ਤਾਂ ਬਣੀ ਨਹੀਂ ਹੈਗਾ ਜੀ। ਉਹ ਤਾਂ ਜਿਹੜੀਆਂ ਪਿਛਲੀਆਂ ਪੰਚਾਇਤਾਂ ਦੀ ਉਹ ਭਰਪਾਈ ਥੋੜ੍ਹਾ ਮੈਂ ਕਰੂੰਗਾ ਜੀ।
ਹੂੰ ਕੋਈ ਜਿੰਮ ਵਾਸਤੇ ਨਹੀਂ ਸੋਚਿਆ ਤੁਸੀਂ ਕਿ ਪਿੰਡ?
ਤੇ ਉਹ ਦਿੱਤਾ ਹੈ ਜੀ ਲਿਖ ਕੇ, ਉਹ ਵੀ ਆਉਣਾ ਜਿੰਮ ਰੂਮ ਦਾ, ਜਿੰਮ ਦਾ ਸਮਾਨ ਤੇ ਜਿੰਮ ਆਉਣਾ ਜੀ। ਹਾਲ ਤਾਂ ਮੈਨੂੰ ਸਾਲ ਹੀ ਹੋਇਆ ਜੀ। ਮੰਤਰੀ ਸਾਹਿਬ, ਤੁਹਾਨੂੰ ਵੀ ਪਤਾ ਹੈ ਵੀ ਕੋਈ ਟਾਈਮ ਹੁੰਦਾ ਹੈਗਾ, ਕੋਈ ਅ, ਚੀਜ਼ ਨੂੰ ਲੈਣ ਬਣਾਉਣ ਲੱਗੇ ਤਾਂ ਟਾਈਮ ਲੱਗਦਾ ਜੀ।
ਬਾਕੀ ਜੋ ਤੁਹਾਡੇ ਤੇ ਇਲਜ਼ਾਮ ਲਾਏ ਨੇ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਨੂੰ?
ਚਲੋ ਉਹਨਾਂ ਦਾ ਧੰਨਵਾਦ ਜੀ, ਸਾਬਤ ਕਰ ਦੇਣ ਜੇ ਕਿਤੇ ਵੇਚੀ ਹੈ ਜੀ, ਮੈਂ ਸਾਬਤ ਕਰ ਦੇਣ ਉਹ ਕਿੱਥੇ ਵੇਚੀ ਹੈ, ਕਿਹਤੋਂ ਪੈਸੇ ਲਿੱਤੇ ਨੇ, ਤੇ ਉਹਨਾਂ ਦਾ ਧੰਨ
ਕੁਝ ਸਾਬਕਾ ਸਾਬਕਾ ਸਰਪੰਚ ਨੇ ਕੁਝ ਉਹਨਾਂ ਨੇ ਵੀ ਇਲਜ਼ਾਮ ਲਾਏ ਨੇ ਕਿ ਵੀ ਹਾਂ ਮਿੱਟੀ ਪੱਟੀ ਗਈ ਹੈ।
ਨਹੀਂ, ਫਿਰ ਉਹ ਜਦੋਂ ਪੜ੍ਹ ਰਹੀ ਸੀ ਉਦੋਂ ਕਿੱਥੇ ਸੀਗੇ ਜੀ ਉਹ? ਬਾਕੀ ਉਹਨਾਂ ਦਾ ਧੰਨਵਾਦ ਕਰਦੇ ਵੀ ਇੱਕ ਪਰਿਵਾਰ ਤੇ ਅਟੈਕ ਕਰਦੇ ਨੇ ਨਿੱਜੀ ਮੇਰੇ ਤੇ, ਚਲੋ ਮੇਰੇ ਤੱਕ ਸੀਮਤ ਰਹਿੰਦੇ, ਕਿਸੇ ਦੇ ਪਰਿਵਾਰ ਤੇ ਕਿਸੇ ਦੀ ਲੇਡੀਜ਼ ਦਾ ਨਾਂ ਲੈਣਾ ਜਾਂ ਮੇਰੇ ਪੰਚਾਇਤ ਮੈਂਬਰ ਨੇ, ਲੇਡੀਜ਼ ਨੇ ਦੋ, ਉਹਨਾਂ ਦਾ ਧੰਨਵਾਦ ਵੀ ਉਹਨਾਂ ਦਾ ਨਾਂ ਸ਼ਿਕਾਇਤ 'ਚ ਦਿੱਤਾ।